ਪੁਲਿਸ ਵਾਲਾ ਤਾਂ ਫੇਰ ਕੀ ਹੋ ਗਿਆ, ਗੱਡੇ ਲੱਦਾ ਪੁਲਿਸ। ਮੈਂ ਚਾਲੀ ਹਜ਼ਾਰ ਰੁਪਇਆ ਅੱਗੇ ਦਿੱਤਾ ਰਜਿਸਟਰੀ ਕਹਿੰਦੇ, ਬਾਕੀ ਇਹਨਾਂ ਨੂੰ ਸੰਤੇ ਨੂੰ ਦਿੱਤਾ।
ਕਿਹਨੂੰ ਦਿੱਤਾ ਚਾਲੀ?
ਸੰਤੇ ਦੇ ਬੱਚੇ ਮਰੇ।
ਕੌਣ ਹੈ ਸੰਤਾ?
ਸੰਤਾ ਪੁਲਿਸ ਵਾਲਾ, ਉਹਨੂੰ ਦਿੱਤਾ।
ਸੰਤਾ ਕੌਣ ਹੈ?
ਹਰ ਵਾਰੀ ਪੈਸੇ ਮੰਗਦੇ।
ਕਾਹਦੀ ਗੱਲੋਂ ਦਿੱਤੇ ਉਹਨੇ ਪੈਸੇ ਮੰਗੇ?
ਹਾਂ, ਮੈਂ ਤੇਰਾ ਬੱਚਾ ਤਾਂ ਛੱਡਾਂਗਾ। ਮੇਰੀ ਗੱਲ ਸੁਣ ਲਓ, ਉਹਨੇ ਜੋ ਕੀਤਾ ਹੁਣ ਅੱਜ ਫੇਰ ਚੁੱਕ ਲਏ। ਮੈਂ ਕਿੱਥੋਂ ਪੈਸੇ ਲਿਆਵਾਂ?
ਅਸੀਂ ਗਰੀਬ ਲੋਕ, ਅਸੀਂ ਕਿੱਥੋਂ ਪੈਸੇ ਲਿਆਈਏ?
ਉਹਦੀ ਮਾਂ ਹੈ ਨਹੀਂ ਅੰਦਰ, ਉਹਦੀ ਮਾਂ ਹੈ ਨਹੀਂ ਅੰਦਰ। ਕਰਨਾ ਇਸ ਕਰਕੇ ਲਾਲਾ ਪਿਆ, ਮੁੰਡੇ ਨਾਲ ਨਜਾਇਜ਼ ਕਰਦੇ ਆ, ਨਾਲੇ ਪੈਸੇ ਲੈਂਦੇ, ਨਾਲੇ ਮਾਰਦੇ, ਨਾਲੇ ਚੁੱਕ ਲੈਂਦੇ।
ਬੱਚੇ ਨਜਾਇਜ਼ ਨਜਾਇਜ਼ ਚੁੱਕ ਕੇ
ਉਹ ਦਫ਼ਤਰ ਦੇ ਵਿੱਚ ਵੀ ਉਹਨਾਂ ਨੂੰ ਕੁੱਟਿਆ, ਥਾਣੇ ਆ ਕੇ ਵੀ ਉਹਨਾਂ ਨੂੰ ਕੁੱਟਿਆ।
ਝਗੜਾ ਸੀ, ਫੈਸਲਾ ਸੀ, ਅੱਜ ਬੱਚੇ ਬੱਚੇ ਲੜ ਪਏ। ਪਹਿਲਾਂ ਜਿਹਦੇ ਮੁੰਡੇ ਨੇ ਮਾਰਿਆ, ਪਹਿਲੇ ਉਹਨੇ ਮਰ ਮਾਰਿਆ ਇੱਕ ਮੁੰਡਾ ਇੱਥੇ ਅੰਦਰ ਹੈਗਾ, ਉਹ ਵੀ ਮੁੰਡਾ ਜਿਹਦੇ ਦੰਦ ਭੰਨੇ, ਬੁੱਲ ਪਾਟਾ, ਉਹਦੀ ਕੋਈ ਸੁਣਵਾਈ ਨਹੀਂ ਕੀਤੀ, ਪੈਸੇ ਖਾ ਲਏ। ਉਸ ਤੋਂ ਬਾਅਦ ਫਿਰ ਇਹ ਗੋਲਡੀ ਭਾਜੀ ਕਹਿੰਦੇ ਅਸੀਂ ਤੁਹਾਡਾ ਰਾਜੀਨਾਮਾ ਕਰਵਾ ਦਿੰਦੇ ਹਾਂ, ਕੋਈ ਗੱਲ ਨਹੀਂ, ਉਹਨਾਂ ਨੇ ਵੀ ਰਹਿਣਾ, ਤੁਸੀਂ ਵੀ ਰਹਿਣਾ, ਆਪਸ ਵਿੱਚ ਸਮਝੌਤਾ ਕਰ ਲਓ।
ਪੈਸੇ ਹੀ ਤੇ ਖਾਂਦੇ ਨੇ ਆਰਾਮ ਦੇ।
ਉਹ ਕਹਿੰਦਾ, ਕਹਿੰਦੇ ਕਰ ਲੈਂਦੇ ਆ। ਉਹ ਪਿੱਛੋਂ ਕਿਸੇ ਮੁੰਡੇ ਨੇ ਇਹੋ ਜਿਹੇ ਨੇ ਇਹਨਾਂ ਨੂੰ ਫੋਨ ਕਰਤਾ ਕਿ ਗੋਲਡੀ ਦੇ ਦਫ਼ਤਰ ਇਕੱਠੇ ਹੋਏ ਆ।
ਉੱਥੇ ਸਾਰੇ ਸਮਝੌਤੇ ਤੇ ਬੈਠੇ ਸੀ
ਉੱਥੋਂ ਇਹਨਾਂ ਨੇ ਮੁੰਡੇ ਚੁੱਕ ਕੇ ਇੱਥੇ ਥਾਣੇ ਲੈ ਆਂਦੇ ਆ।
ਕਿੰਨਾਂ ਨੇ ਚੁੱਕਿਆ? ਪੁਲਿਸ ਵਾਲਿਆਂ ਨੇ?
ਇਹਨਾਂ ਪੁਲਿਸ ਵਾਲਿਆਂ ਨੇ ਹੈ।
ਪੁਲਿਸ ਵਾਲਿਆਂ ਨੇ।
ਆ ਸੰਤੇ ਨੇ ਪਹਿਲੇ ਚਾਲੀ ਹਜ਼ਾਰ ਰੁਪਇਆ ਫਿਰ ਕੋਲ ਨਜਾਇਜ਼ ਲਿਆ। ਦੇਖੋ ਜੇ ਸਾਡੇ ਬ- ਹੁਣ ਲੜਾਈ ਵਿੱਚ ਕਿਸੇ ਦਾ ਵਾਧਾ ਹੋ ਗਿਆ, ਕਿਸੇ ਦਾ ਘਾਟਾ ਹੋ ਗਿਆ।
ਬੜਾ ਨਜਾਇਜ਼ ਪੈਸਾ ਲੈਂਦੇ ਨੇ।
ਪਹਿਲੇ ਹੋ ਗਿਆ ਇਹਨਾਂ ਨੂੰ ਮਾਰਨ ਵਾਸਤੇ, ਉਹ ਮੁੰਡਾ ਅੰਦਰ ਹੀ ਹੈ ਜਿਹਨੂੰ ਸੱਟਾਂ ਲੱਗੀਆਂ, ਉਹਦਾ ਦੰਦ ਵੀ ਟੁੱਟਾ।
ਤੁਹਾਡਾ ਤੁਹਾਡੇ ਮੁੰਡੇ ਦਾ ਕੀ ਨਾਮ?
ਮੇਰੇ ਮੁੰਡੇ ਦਾ ਨਾਮ ਮਿਲਨ ਹੈ।
ਅੱਛਾ ਜੀ, ਆਈ ਰਾਜੀਨਾਮਾ ਸੀ।
ਉਹਦਾ ਨਾਂ ਲਾ ਦੋ। ਉਹਦਾ ਪਿਓ ਨੂੰ ਕਹਿੰਦੇ ਸਾਮੀ ਹੈ, ਇਹ ਸਾਮੀਆਂ ਨੂੰ ਘੇਰੋ, ਇਹਦੇ ਕੋਲ ਪੈਸੇ ਲਵੋ।
ਨਹੀਂ, ਗੱਲਬਾਤ ਧਰਨਾ ਕਾਦੀ ਗੱਲੋਂ ਲਾਉਣਾ ਪਿਆ ਤੁਹਾਨੂੰ?
ਹੈ?
ਧਰਨਾ ਕਾਦੀ ਗੱਲੋਂ ਲਾਉਣਾ?
ਧਰਨਾ ਇਸ ਕਰਕੇ ਲਾਲਾ ਪਿਆ, ਮੁੰਡਿਆਂ ਨਾਲ ਨਜਾਇਜ਼ ਕਰਦੇ ਆ, ਨਾਲੇ ਪੈਸੇ ਲੈਂਦੇ, ਨਾਲੇ ਮਾਰਦੇ, ਨਾਲੇ ਚੁੱਕ ਲੈਂਦੇ ਆ।
ਸਾਡੇ ਬੱਚੇ ਨਜਾਇਜ਼ ਨਜਾਇਜ਼ ਚੁੱਕ ਕੇ ਲਿਆਏ ਆ
ਅੱਛਾ, ਹੁਣ ਕੁੱਟਿਆ ਗਿਆ ਤੁਹਾਡੇ ਮੁੰਡੇ ਨੂੰ?
ਇਹ ਮਾਂ ਮੈਂ ਤਾਂ ਉੱਤੇ ਬੇਸ਼ ਹੋਣਾ ਇਹ ਚੌਂਕੀ ਦੇ ਬਾਰੇ ਤੁਸੀਂ ਦੇਖਿਓ ਤਾਂ ਸਹੀ।
ਸਾਰਿਆਂ ਤੇ, ਸਾਡੇ ਵੀ।
ਮੈਂ ਹਾਰਟ ਦਾ ਮਰੀਜ਼ ਆ, ਮੈਂ ਬੋਲ ਨਹੀਂ ਸਕਦੀ, ਮੈਂ ਸੌ ਸਾਈ ਹੋ ਜਾਂਦੀ ਆ।
ਬੜੀ ਵਾਰੀ ਇਹਨਾਂ ਨੇ ਨਜਾਇਜ਼ ਬੱਚਿਆਂ ਨਾਲ ਕੀਤੀ ਹੈ।
ਕਿੰਨੇ ਸਾਲ ਦਾ ਮੁੰਡਾ ਤੁਹਾਡਾ?
ਮੁੰਡਾ ਹੈਗਾ ਮੇਰਾ ਉੱਨੀ ਉੱਨੀ ਕੁ ਸਾਲ ਦਾ ਹੈਗਾ।
ਤੇ ਕਿੰਨਾਂ ਨਾਲ ਲੜਿਆ ਉਹ? ਮਹੱਲੇ ਦੇ ਹੀ ਮੁੰਡੇ?
ਮਹੱਲੇ ਦੇ ਨੇ ਉਹ ਵੀ।
ਕਾਦੀ ਗੱਲੋਂ ਝਗੜਾ ਹੋਇਆ? ਕਾਦੀ ਗੱਲੋਂ ਹੋਇਆ?
ਅਜੇ ਹੈ ਝਗੜਾ ਕੋ ਐਸਾ ਆਇਆ ਕਿ ਮੇਰਾ ਮੁੰਡਾ ਸੀਗਾ ਗ- ਗਲੀ 'ਚ ਖਲੋਤਾ, ਉਹਦੇ ਵੱਲ ਘੂਰੀਆਂ ਲੈ ਲੈ ਕੇ ਵੇਖਦਾ ਸੀ।
ਕਾਦੀ?
ਉਹ ਕਹਿੰਦਾ, ਯਾਰ ਮੇਰੇ ਨਾਲ ਘੂਰੀਆਂ ਲੈ ਕੇ ਕਿਉਂ ਪੈਣਾ? ਮੈਂ ਕਹਿੰਦਾ, ਕੋਈ ਨਹੀਂ, ਆ ਜਾ ਫਿਰ ਜੇ ਤੂੰ ਪਿਓ ਦਾ ਹੈਗਾ ਤੇ ਗਲੀ 'ਚ। ਉਹ ਗਲੀ 'ਚ ਚਲਾ ਗਿਆ, ਉਹਦੀ ਬਨੈਣ ਪਾੜੀ, ਉਹਨੂੰ ਚਪੇੜਾਂ ਚਪੂੜਾਂ ਮਾਰੀਆਂ। ਉਹ ਮੇ- ਇਹ ਪ- ਪੰਜ ਛੇ ਦਿਨ ਦੀ ਗੱਲ ਆ।
ਕਿਸ ਕਿਸ ਦਿਨ ਦੀ ਗੱਲ ਹੈ ਜੀ?
ਉਹ ਮੁੜ ਕੇ ਉਹਨਾਂ ਨੇ ਮਾਰਿਆ, ਕਹਿੰਦੇ ਨਹੀਂ, ਕੋਈ ਨਹੀਂ ਗੀ।
ਕੋਈ ਪੁਰਾਣੀ ਰੰਜਿਸ਼ ਵੀ ਕੀ ਤੁਹਾਡੇ ਮੁੰਡੇ ਦੀ?
ਉਹ ਕਹਿੰਦਾ ਸਾਡੀ ਚੈਨੀ ਗਵਾਚ ਗਈ। ਮੈਂ ਕਿਹਾ ਸਾਡੇ ਮੁੰਡੇ ਦਾ ਫੋਨ ਗਵਾਚ ਗਿਆ, ਜੇਬ ਤੋਂ ਪੈਸੇ ਚੱਲ ਗਏ ਹੈ ਦੱਸ। ਕਹਿੰਦਾ ਮੰਗਿਆ ਮੇਰੇ ਬੱਚੇ ਨਾਲ
ਹੁਣ ਮੰਗ ਕੀ ਹੈ ਬੀਜੀ ਤੁਹਾਡੀ?
ਸਾਡੇ ਬੱਚਿਆਂ ਨੂੰ ਨਜਾਇਜ਼ ਨਾ ਲੜਨ ਕੁਛ।
ਨਜਾਇਜ਼ ਕਰਦੇ ਪਏ ਆ। ਮੈਂ ਚਾਲੀ ਹਜ਼ਾਰ ਰੁਪਇਆ ਅੱਗੇ ਦਿੱਤਾ ਰਜਿਸਟਰੀ ਕਹਿੰਦੇ, ਬਾਕੀ ਇਹਨਾਂ ਨੂੰ ਸੰਤੇ ਨੂੰ ਦਿੱਤਾ।
ਕਿਹਨੂੰ ਦਿੱਤਾ ਚਾਲੀ?
ਸੰਤੇ ਦੇ ਬੱਚੇ ਮਰੇ।
ਕੌਣ ਹੈ ਸੰਤਾ?
ਸੰਤਾ ਪੁਲਿਸ ਵਾਲਾ,
ਪੁਲਿਸ
ਸੰਤਾ ਕੌਣ ਹੈ?
ਉਹਨੂੰ ਦਿੱਤਾ।
ਵਾਲਾ, ਪੁਲਿਸ
ਹਰ ਵਾਰੀ ਪੈਸੇ ਮੰਗਦੇ।
ਕਾਦੀ ਗੱਲੋਂ ਦਿੱਤੇ ਉਹਨੇ ਪੈਸੇ ਮੰਗੇ?
ਹਾਂ, ਮੈਂ ਤੇਰਾ ਬੱਚਾ ਤਾਂ ਛੱਡਾਂਗਾ। ਮੇਰੀ ਗੱਲ ਸੁਣ ਲਓ, ਉਹਨੇ ਜੋ ਕੀਤਾ ਹੁਣ ਅੱਜ ਫੇਰ ਚੁੱਕ ਲਏ। ਮੈਂ ਕਿੱਥੋਂ ਪੈਸੇ ਲਿਆਵਾਂ?
ਅਸੀਂ ਗਰੀਬ ਲੋਕ, ਅਸੀਂ ਕਿੱਥੋਂ ਪੈਸੇ ਲਿਆਈਏ?
ਉਹਦੀ ਮਾਂ ਹੈ ਨਹੀਂ ਅੰਦਰ, ਉਹਦੀ ਮਾਂ ਹੈ ਨਹੀਂ ਅੰਦਰ ਹੈ ਹੈ ਸਾਡੇ ਇਹ ਰੋਟੀਆਂ ਖਾਈਏ ਕਿ ਇਹਨਾਂ ਨੂੰ ਪੈਸੇ ਦਈਏ? ਦੱਸੋ, ਕਿੱਥੇ ਕੰਮ ਕਰਦੇ ਹੈ ਨਹੀਂ ਬਾਹਰ।
ਕੀ ਮੁੰਡਾ ਕੰਮ ਕੀ ਕਰਦਾ ਤੁਹਾਡਾ?
ਮੁੰਡਾ ਸਾਡਾ ਵੀ ਉਹਦਾ ਪਿਓ ਸੁਨਿਆਰਾ ਵਾ, ਸੁਨਿਆਰੇ ਦੀ ਦੁਕਾਨ ਦੀ ਕ- ਕੰਮ ਕਰਦਾ ਆਪਣੇ ਪਿਓ ਨਾਲ। ਹੈਂ, ਬੱਚੇ ਬਾਹਰ ਨਿਕਲਣ ਨਾ, ਘੁੰਮਣ ਨਾ, ਪਿੰਜਰੇ 'ਚ ਪਾ ਲਈਏ ਸਾਡੀਆਂ।
ਥਾਣਾ ਫਤਿਹ ਅ, ਆਪਣਾ ਇਲਾਕਾ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਦੇ ਵਿੱਚ ਕੋਈ ਦੋ ਪਾਰਟੀਆਂ ਦੇ ਮੁੰਡਿਆਂ ਦੀ ਆਪਸ ਵਿੱਚ ਝਗੜਾ ਆਇਆ ਸੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ।
ਅੱਛਾ।
ਉਹ ਬੱਚੇ ਦੇ ਸੱਟ ਲੱਗੀ ਸੀ, ਉਹਦਾ ਰਿਜ਼ਲਟ ਵੀ ਆਇਆ ਤੇਈ ਚੌਵੀ ਦਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਨਾ ਕਾਰਵਾਈ ਹੋਣ ਦੇ ਕਾਰਨ ਮੁੰਡੇ ਦੂਜੇ ਧਿਰਾਂ ਵਾਲਿਆਂ ਨੇ ਆਪਸ ਵਿੱਚ ਫੇਰ ਲੜ ਪਏ, ਉਹ ਦੂਜੇ ਮੁੰਡੇ ਦੇ ਸੱਟਾਂ ਲੱਗੀਆਂ। ਸਾਡੇ ਕਮਲਜੀਤ ਗੋਲਡੀ ਜੀ, ਵਾਰਡ ਨੰਬਰ ਬਵੰਜਾ ਦੇ ਸੀਨੀਅਰ ਵਰਕਰ ਨੇ, ਉਹ ਵਾਰਡ ਦੇ ਇੰਚਾਰਜ ਨੇ। ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਸੀ ਵੀ ਤੁਹਾਡਾ ਰਾਜੀਨਾਮਾ ਕਰ ਦਿੰਦੇ ਆ।
ਅੱਛਾ ਜੀ।
ਉਹ ਉਹਨਾਂ ਦੇ ਦਫ਼ਤਰ ਬੈਠੇ ਸੀ, ਇੱਕ ਪਾਰਟੀ ਬੈਠੀ ਸੀ ਤੇ ਦੂਜੀ ਨੇ ਆਉਣਾ ਸੀਗਾ, ਤੇ ਇਸ ਰਾ- ਰ- ਆਪਣਾ ਸਾਜ਼ਿਸ਼ ਦੇ ਨਾਲ ਚੌਂਕੀ ਇੰਚਾਰਜ ਔਰ ਥਾਣਾ ਗੇਟ ਕੀ ਮਾਰੇ ਐਚ ਐਸ ਐਚ ਓ ਸਾਹਿਬ, ਇਹਨਾਂ ਨੇ ਮੋਹਤਬਾਰ ਦੇ ਗੋਲਡੀ ਦੇ ਦਫ਼ਤਰੋਂ ਉਹਨਾਂ ਮੁੰਡਿਆਂ ਨੂੰ ਚੁੱਕ ਲਿਆਂਦਾ, ਜਿਹੜੇ ਕਿ ਵਿੱਚ ਨਜਾਇਜ਼ ਬੰਦੇ ਵੀ ਲੈ ਆਂਦੇ, ਜਿਨ੍ਹਾਂ ਦਾ ਕੋਈ ਲੜਾਈ ਦੇ ਵਿੱਚ ਰੋਲ ਨਹੀਂ ਆ।
ਅੱਛਾ ਜੀ।
ਔਰ ਉਹ ਦਫ਼ਤਰ ਦੇ ਵਿੱਚ ਵੀ ਉਹਨਾਂ ਨੂੰ ਕੁੱਟਿਆ, ਥਾਣੇ ਆ ਕੇ ਵੀ ਉਹਨਾਂ ਨੂੰ ਕੁੱਟਿਆ। ਜਦੋਂ ਕਿ ਇੱਥੇ ਕੁੱਟਣ ਦਾ ਮ- ਮ- ਮਸਲਾ ਤੇ ਲੜਾਈ ਦਾ ਹੈ, ਇਹਨਾਂ ਨੂੰ ਕਿਹੜਾ ਕੁਝ ਪਕਾਉਣਾ ਸੀਗਾ ਜਿਹੜਾ ਇਹਨਾਂ ਨੂੰ ਕੁੱਟਣਾ ਪਿਆ? ਇਸ ਕਰਕੇ ਜਿਹੜਾ ਵਾ ਸਾਨੂੰ ਇਹ ਧਰਨਾ ਲਾਉਣਾ ਪਿਆ ਕਿ ਜੇ ਇਹ ਮੋਹਤਬਾਰ ਨਾਲ ਹੀ, ਮੋਹਤਬਾਰ ਦੇ ਦਫ਼ਤਰੋਂ ਹੀ ਇਹ ਮਤਲਬ ਹੋਏਗਾ ਤੇ ਇਹ ਫਿਰ ਅ, ਕੋਈ ਰਾਜ਼ੀਨਾਮੇ ਦੇ ਵਿੱਚ ਤਾਂ ਹੈਗਾ ਨਹੀਂ।
ਰਿਜ਼ਲਟ ਹੈ ਕਾਹਦਾ ਸੀਗਾ ਜੀ, ਤੇਈ ਚੌਵੀ ਦਾ?
ਪ- ਪਹਿਲਾ ਜਿਹੜਾ ਪਰਚਾ ਤੇਈ ਚੌਵੀ ਦਾ ਹੋਇਆ, ਹੁਣ ਜਿਹੜੇ ਮੁੰਡੇ ਦੇ ਸੱਟ ਲੱਗੀ ਆ, ਉਹਦਾ ਪਤਾ ਨਹੀਂ ਕੀ ਹੋਇਆ। ਜੇ ਕਾਰਵਾਈ ਕਰਨੀ ਆ, ਕ੍ਰਾਸ ਕਰੋ, ਇੱਕ ਤਰਫਾ ਕਿਉਂ ਚੁੱਕ ਕੇ ਲਿਆਂਦਾ? ਔਰ ਜਿਹੜੇ ਮੁੰਡੇ ਨਜਾਇਜ਼ ਆ, ਪੁਲਿਸ ਵਾਲੇ, ਪੁਲਿਸ ਨੇ ਵੀ ਕੁੱਟਮਾਰ ਕੀਤੀ ਆ ਔਰ ਮੋਹਤਬਾਰਾਂ ਦੇ ਸਾਹਮਣੇ ਕੀਤੀ ਆ।
ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਹੈ? ਅੱਛਾ ਜੀ, ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂ, ਵੀਡੀਓ ਸ਼ਾਇਦ ਉੱਥੇ ਸੀਸੀਟੀਵੀ ਕੈਮਰੇ ਹੋਣ ਕੇ ਜ਼ਰੂਰ ਮਿਲ ਜੇਗੀ।
ਕਿੰਨੇ ਜਾਣਿਆਂ ਦੀ ਕੁੱਟਮਾਰ ਹੋਈ?
ਅਹ ਕਦੇ ਪੰਜ ਕੇ ਛੇ ਮੁੰਡੇ ਲੈ ਕੇ ਆਏ ਫੜ ਕੇ ਨਜਾਇਜ਼।
ਪੰਜ ਛੇ। ਅੱਛਾ ਜੀ, ਕਿੰਨਾ ਵਿੱਚੋਂ ਨਜਾਇਜ਼ ਹੀ, ਕਿੰਨੇ ਜਾਇਜ਼?
ਤਿੰਨ ਚਾਰ ਮੁੰਡੇ ਨਜਾਇਜ਼ ਹੈਗੇ ਵਿੱਚ, ਜਿਨ੍ਹਾਂ ਦਾ ਕੋਈ ਰੋਲ ਹੀ ਨਹੀਂ ਆ।
ਤੇ ਇੱਕ ਮੁੰਡਾ ਸਹੀ ਹੈ?
ਹਾਂਜੀ, ਉਹ ਇੱਕ ਦੋ ਤਿੰਨ ਜਿਹੜੇ ਜਿਹੜੇ ਝਗੜਾ ਚਲੋ ਹੋਇਆ, ਦੋ ਚਾਰ ਜਾਣੇ ਉਧਰ, ਦੋ ਚਾਰ ਜਾਣੇ ਉਧਰ ਹੁੰਦੇ ਹੀ ਨੇ।
ਇੱਕ ਹੀ ਮੁੰਡਾ ਸਹੀ ਹੈ?
ਕੋਈ ਝਗੜਾ ਕੋਈ ਏਡਾ ਮੈਟਰ ਥੋੜਾ ਵਾ, ਝਗੜੇ ਹੁੰਦੇ, ਰਾਜੀਨਾਮੇ ਹੁੰਦੇ ਆ, ਪਰ ਐਡੀ ਕਿਹੜੀ ਗੱਲ ਇਹੀ ਰੇਡ ਕਰਕੇ ਰਾਤ ਨੂੰ ਚੁੱਕ ਕੇ ਲੈ ਆਉਣਾ ਉਹਨਾਂ ਨੂੰ ਔਰ ਮੋਹਤਬਾਰ ਦੇ ਦਫ਼ਤਰੋਂ।
ਹੂੰ।
ਮੋਹਤਬਾਰੇ ਦਾ ਮਤਲਬ ਕੋਈ ਰਾਜੀਨਾਮਾ ਨਾ ਕਰਾਵੇ, ਥਾਣੇ ਦੇ ਵਿੱਚ ਆਵੇ, ਥਾਣੇ ਦੇ ਵਿੱਚ ਰਾਜੀਨਾਮਾ ਹੋਵੇ ਤੇ ਫੇਰ ਠੀਕ ਆ, ਨਾਲੇ ਰਾਜੀ ਤੇ ਨਾਲੇ ਨਾਵਾਂ। ਹੁਣ ਤੁਸੀਂ ਸਮਝ ਹੀ ਗਏ ਹੋ।
ਹੁਣ ਹੁਣ ਅੰਦਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੈ?
ਪ੍ਰਸ਼ਾਸਨ ਕਹਿੰਦੇ ਪਏ ਆ ਵੀ ਜੋ ਜਿਹੜੇ ਨਜਾਇਜ਼ ਮੁੰਡੇ ਉਹ ਲੈ ਜਾਓ, ਪਰ ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਦਫ਼ਤਰੋਂ ਮੁੰਡੇ ਚੁੱਕ ਕੇ ਲਾਂਦੇ ਉਹ ਇੱਕ ਵਾਰੀ ਲਾਇਓ, ਚਾਹੇ ਉਹ ਜਾਇਜ਼ ਆ ਚਾਹੇ ਉਹ ਨਜਾਇਜ਼ ਆ। ਬਾਅਦ ਚ ਰੇਡ ਕਰਕੇ ਉਹਨਾਂ ਦੇ ਘਰੋਂ, ਜੇ ਉਹ ਨਜਾਇਜ਼ ਆ, ਉਹਨਾਂ ਦੇ ਘਰੋਂ ਰੇਡ ਚੁੱਕ ਕਰਕੇ ਚੁੱਕ ਲਿਆਓ। ਜਿਹੜਾ ਸਾਡੇ ਦਫ਼ਤਰੋਂ ਚੁੱਕ ਕੇ ਲਿਆਂਦੇ ਉਹ ਗੱਲ ਗਲਤ ਕੀਤੀ।
ਲੜਾਈ ਝਗੜਾ ਆਈ, ਉਹਦੇ ਸੰਬੰਧ ਚ ਜੀ ਬੁਲਾਏ ਥਾਣੇ।
ਤੇ ਸਰ, ਇੱਕ ਐਲੀਗੇਸ਼ਨ ਵੀ ਲੱਗਦੇ ਪਏ ਸੀ ਪੁਲਿਸ ਦੇ ਉੱਪਰ ਕਿ ਪੈਸੇ ਖਾਦੇ ਆ ਜੀ।
ਨਹੀਂ, ਸਾਨੂੰ ਨਹੀਂ ਪਤਾ ਜੀ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਅਸੀਂ ਨਹੀਂ ਕੋਈ।
ਤੇ ਸਰ, ਫਿਰ ਵੀ ਪਤਾ ਚੱਲਿਆ ਕਿ ਕੀ ਮਤਲਬ ਕਿ ਉਹ ਮੁੰਡੇ ਵੀ ਜਿਹੜੇ ਫੜ ਕੇ ਲਿਆਂਦੇ ਸੀ ਕਿ
ਉਹ ਭਾਜੀ ਝ- ਝਗੜਾ ਆਇਆ ਸੀ, ਉਹਦੇ ਸੰਬੰਧ ਚ ਲਿਆਂਦੇ ਸੀ ਇਹ ਤੇ ਜਾਣ ਕੇ ਕਰੀ ਜਾ ਰਹੇ, ਝਗੜੇ ਕਰਕੇ ਲਿਆਂਦੇ।
ਐਲੀਗੇਸ਼ਨ ਵੀ ਸਰ ਪੁਲਿਸ ਦੇ ਉੱਪਰ ਜਿਹੜੇ ਲੱਗਦੇ ਪਏ ਆ?
ਕਾਹਦੇ ਐਲੀਗੇਸ਼ਨ ਲੱਗਦੇ ਜੀ?
ਅਹ ਉਹਦੇ ਪੈਸਿਆਂ ਦੇ ਲਾਉਂਦੇ ਪਏ ਕਿ ਪੁਲਿਸ ਨੇ ਪੈਸੇ ਖਾਦੇ, ਪਰਿਵਾਰਿਕ ਮੈਂਬਰਾਂ ਨੇ ਐਲੀਗੇਸ਼ਨ ਲਾਏ ਆ।
ਪਰਿਵਾਰਿਕ ਮੈਂਬਰਾਂ ਨੇ ਐਲੀਗੇਸ਼ਨ ਲਾਏ ਨੇ ਕਿ ਪੈਸੇ ਮੰਗੇ ਗਏ ਨੇ ਕੋਈ।
ਨਹੀਂ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗਾ ਜੀ, ਨਹੀਂ, ਇਹੋ ਜਿਹੀ ਕੋਈ ਗੱਲ ਹਾਂ, ਕੋਈ ਨਹੀਂ, ਉਹ ਵੈਰੀਫਾਈ ਕਰਨੇ ਆ ਜੀ।
ਹੁਣ ਝਗੜੇ ਦਾ ਕੀ ਮੁੱਕਿਆ ਜੀ? ਹਾਂਜੀ।
ਜੋ ਬਣਦੀ ਉਹ ਕਾਰਵਾਈ ਹੋਏਗੀ।
ਠੀਕ ਹੈ।
ਉਹ ਬੰਦੇ ਛੱਡੇ ਤਾਂ ਨਹੀਂ ਗਏ ਜੀ?
ਕਿਹੜੇ ਬੰਦੇ ਜੀ?
ਜਿਹੜੇ ਫੜੇ ਉਹਨਾਂ ਕੋਲ ਛੱਡਿਆ ਤਾਂ ਨਹੀਂ ਗਿਆ ਜੀ?
ਨਹੀਂ, ਸਾਡੇ ਕੋਲ ਆ ਬੰਦੇ ਜੀ, ਕੋਈ ਗੱਲ ਨੀ, ਕਾਰਵਾਈ ਕਰਨੇ, ਵੈਰੀਫਾਈ ਕਰਨੇ, ਵੈਰੀਫਾਈ ਕਰਨੇ।
ਓਕੇ ਜੀ।